ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਚੰਡੀਗੜ੍ਹ ਤੋਂ ਉਰੇ ਕੰਮ ਸ਼ੁਰੂ ਕੀਤਾ ਗਿਆ। ਪਹਿਲਾਂ ਤਾਂ ਤਸਵੀਰ ਦਿਖਾ ਦਿੰਦਾ ਮਿਸਟਰ ਬੀ।
ਆਪਣੇ ਲੋਕ ਜਿਹੜੇ ਇਹ ਚੀਜ਼ਾਂ ਖਾਣ ਪੀਣ ਵਾਸਤੇ ਚੰਡੀਗੜ੍ਹ ਜਾਂ ਪਟਿਆਲੇ ਜਾਂਦੇ ਨੇ, ਤਾਂ ਮੈਂ ਸੋਚਿਆ ਕਿ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਨਵਾਂ ਤੋਹਫਾ ਤੇ ਨਵੇਂ mocktail, refreshing drinks, healthy food ਅਸੀਂ ਸਰਵ ਕਰੀਏ। ਤੁਹਾਨੂੰ ਪਹਿਲਾਂ ਔਰੇਂਜ ਪੈਸ਼ਨ ਫਰੂਟ ਸਾਡਾ ਬੈਸਟ ਮੌਕਟੇਲ ਹੈ ਜਿਹੜਾ ਤੁਸੀਂ ਟਰਾਈ ਕਰਕੇ ਤੁਹਾਨੂੰ ਬਿਲਕੁਲ ਰਿਫਰੈਸ਼ਿੰਗ ਹੈ ਜੀ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਫਰੈਸ਼ ਔਰੇਂਜ ਚੰਕਸ ਪਾਵਾਂ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੈਸ਼ਨ ਫਰੂਟ, ਆ ਦੇਖੋ ਸਾਡੇ ਬ੍ਰਾਂਡ ਜੀ, ਸਾਡੇ ਕੋਲ ਕੋਈ ਉਹ ਲੋਕਲ ਬ੍ਰਾਂਡ ਨਹੀਂ ਹੈਗਾ।
ਇਸ ਤੇ ਸ਼ਹਿਰ ਦੀ ਗੱਲ ਕੀਤੀ ਜਾਵੇ, ਬਹੁਤ ਘੱਟ ਹੈ, ਤਾਂ ਹੈ ਹੀ ਨਹੀਂ ਮੈਨੂੰ ਲੱਗਦਾ।
ਹਾਂਜੀ, ਇਹ ਹੈ ਹੀ ਨਹੀਂ ਜੀ, ਆਪਸ਼ਨ ਹੀ ਨਹੀਂ ਹੈਗੀ ਜੀ।
ਪਹਿਲੀ ਵਾਰ ਜਿਹੜੀ ਇਹ ਨਵੀਂ ਸ਼ੁਰੂਆਤ ਕੀਤੀ ਗਈ ਹੈ।
ਇਹਦੇ ਵਿੱਚ ਰੁਪਏ ਰੱਖਿਆ ਜੀ, ਬਿਲਕੁਲ ਸ਼ਹਿ- ਸ਼ਹਿਰ ਦੇ ਲੋਕਾਂ ਦੇ ਹਿਸਾਬ ਨਾਲ। ਤੁਸੀਂ ਇਹ ਪਟਿਆਲੇ ਜਾਂ ਚੰਡੀਗੜ੍ਹ ਜਾ ਕੇ ਪੀਓਗੇ, ਇੱਕ ਫਾਈਵ ਸਟਾਰ ਹੋਟਲ ਵਾਲੀ ਆਪਾਂ ਆਈਟਮ ਦੇ ਰਹੇ ਹਾਂ, ਜਿਹੜੀ ਉੱਥੇ ਸਟਾਰਟਿੰਗ ਫਰੋਮ ਤਿੰਨ ਸੌ ਪੰਜਾਹ ਤੋਂ ਚਾਰ ਸੌ ਤੱਕ ਜਾਂਦੀ ਹੈ ਜੀ। ਅਸੀਂ ਆਪਣੇ ਲੋਕਲ ਸ਼ਹਿਰ ਵਿੱਚ ਲੋਕਾਂ ਨੂੰ ਟੇਸਟ ਦੇਣ ਵਾਸਤੇ ਅਸੀਂ ਸੌ ਰੁਪਏ ਤੋਂ ਸਟਾਰਟ ਕਰਿਆ ਜੀ। ਹੋਰ ਸਾਡੇ ਕੋਲ ਸ਼ੇਕ ਨੇ ਸਰ, ਬਹੁਤ ਵਧੀਆ ਸ਼ੇਕ ਨੇ ਸਾਰੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਬਰਗਰ ਨੇ, ਫਰਾਈਜ਼ ਨੇ, ਇੱਕ ਪੀਟਾ ਪੌਕਟਾ, ਜਿਵੇਂ ਆਪਣਾ ਪੰਜਾਬੀ ਕੁਲਚਾ ਹੁੰਦਾ, ਉਸ ਤੋਂ ਵੀ ਅਸੀਂ ਵੈਸਟਰਨ ਕਲਚਰ ਤੋਂ ਲੈ ਕੇ ਆਏ ਹਾਂ ਜੀ। ਉਹ ਲੰਡਨ ਦੇ ਵਿੱਚ ਬੜਾ ਫੇਮਸ, ਉਹ ਵੀ ਅਸੀਂ ਸ਼ੁਰੂ ਕਰਾਂਗੇ ਜੀ। ਹੌਲੀ ਹੌਲੀ ਅਸੀਂ ਚਾਈਨੀਜ਼ ਆਈਟਮਾਂ ਵੀ ਐਡ ਕਰਾਂਗੇ, ਐਜ਼ ਪਰ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ ਜੀ ਆਪਾਂ ਨੂੰ।
ਚੰਡੀਗੜ੍ਹ ਵਰਗੇ ਸ਼ਹਿਰ ਨੂੰ ਕਹਿੰਦੇ ਮਾਰ।
ਹਾਂਜੀ ਹਾਂ ਵੀਰੇ, ਟੇਸਟ ਬਹੁਤ ਵਧੀਆ ਹੈ।
ਬਹੁਤ ਵਧੀਆ।
ਹਾਂਜੀ ਹਾਂ।
ਠੀਕ ਹੈ ਸਰ, ਤੁਸੀਂ ਆਓ ਸਾਡੇ ਕੋਲ, ਸਾਡਾ ਟੇਸਟ ਦੇਖੋ, ਸਾਨੂੰ ਕੰਪੇਅਰ ਕਰੋ ਕਿ ਤੁਸੀਂ ਪਟਿਆਲੇ ਤੇ ਚੰਡੀਗੜ੍ਹ ਨੂੰ ਅਸੀਂ ਮਾਤ ਦਿੰਦੇ ਹਾਂ ਕਿ ਨਹੀਂ ਦਿੰਦੇ।
ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਚੰਡੀਗੜ੍ਹ ਤੋਂ ਉਰੇ ਕੰਮ ਸ਼ੁਰੂ ਕੀਤਾ ਗਿਆ। ਪਹਿਲਾਂ ਤਾਂ ਤਸਵੀਰ ਦਿਖਾ ਦੇਣਾ ਮਿਸਟਰ ਬੀ ਦੇ ਨਾਮ ਦੇ ਬ੍ਰਾਂਡ ਤੋਂ ਜਿਹੜਾ ਮੌਕਟੇਲ ਵਗੈਰਾ ਸਪੈਸ਼ਲ। ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਵਰਗੇ ਸ਼ਹਿਰਾਂ ਦੀ, ਤਾਂ ਇਹਨਾਂ ਚੀਜ਼ਾਂ ਦਾ ਬੜਾ ਰਿਵਾਜ ਹੈ, ਤਾਂ ਜਿਹੜੀਆਂ ਉੱਥੇ ਲੋਕ ਨੇ ਅ, ਆਪਣੇ ਮਨਪਸੰਦ ਦੇ ਲਈ ਜ਼ਰੂਰ ਪੀਂਦੇ ਨੇ। ਤਾਂ ਜਿਹੜਾ ਭਵਾਨੀਗੜ੍ਹ ਦੇ ਵਿੱਚ ਇੱਕ ਪਰਿਵਾਰ ਦੇ ਵੱਲੋਂ ਕੰਮ ਸ਼ੁਰੂ ਕੀਤਾ ਗਿਆ। ਮੇਰੇ ਨਾਲ ਬ੍ਰਦਰ ਮੌਜੂਦ ਨੇ। ਅ, ਜਿਹੜੇ ਪਹਿਲਾਂ ਜਿੱਦਾਂ ਜਾਣਕਾਰੀ ਦਿੱਤੀ, ਕੰਮ ਚੰਡੀਗੜ੍ਹ ਕਰਦੇ ਸੀ ਤਾਂ ਉਰੇ ਸ਼ੁਰੂ ਕੀਤਾ, ਕਿਵੇਂ ਜ਼ਿਹਨ ਦੇ ਵਿੱਚ ਆਇਆ ਵੀ ਆਪਣੇ ਸ਼ਹਿਰ ਕੰਮ?
ਸਰ, ਚੰਡੀਗੜ੍ਹ ਤਾਂ ਮੋਸਟ ਲੋਕਾਂ ਕੋਲ ਬਹੁਤ ਸਾਰੀ ਆਪਸ਼ਨਸ ਨੇ, ਲੇਕਿਨ ਮੇਰੇ ਸ਼ਹਿਰ ਦੇ ਵਿੱਚ ਜਿਹੜਾ ਮੇਰਾ ਹੋਮ ਟਾਊਨ ਆ, ਉੱਥੇ ਲੋਕਾਂ ਕੋਲ ਬਹੁਤ ਘੱਟ ਆਪਸ਼ਨਸ ਨੇ। ਤੋ ਆਪਣੇ ਲੋਕ ਜਿਹੜੇ ਇਹ ਚੀਜ਼ਾਂ ਖਾਣ ਪੀਣ ਵਾਸਤੇ ਚੰਡੀਗੜ੍ਹ ਜਾਂ ਪਟਿਆਲੇ ਜਾਂਦੇ ਨੇ, ਤਾਂ ਮੈਂ ਸੋਚਿਆ ਕਿ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇੱਕ ਨਵਾਂ ਤੋਹਫਾ ਤੇ ਨਵੇਂ mocktail, refreshing drinks, healthy food ਅਸੀਂ ਸਰਵ ਕਰੀਏ।
ਤਾਂ ਕਿਹੜਾ ਕਿਹੜਾ ਫੂਡ ਹੈ ਜਿਹੜਾ ਤੁਸੀਂ ਉਰੇ ਤਿਆਰ ਕਰਕੇ?
ਫਰੈਸ਼ ਮੌਕਟੇਲ ਤੁਹਾਨੂੰ ਤਿਆਰ ਕਰਕੇ ਦਿਖਾ ਰਿਹਾ ਤੁਹਾਡੇ ਸਾਹਮਣੇ, ਦੇਖੋ ਤੁਸੀਂ
ਸਾਡਾ ਤਸਵੀਰ ਦਿਖਾ ਦੇਣਾ ਮੌਕਟੇਲ ਦੀ, ਤਾਂ ਕਿਹੜਾ ਕਿਹੜਾ ਜਿਹੜਾ ਮੌਕਟੇਲ ਤੁਹਾਡੇ?
ਅਸੀਂ ਤੁਹਾਨੂੰ ਪਹਿਲਾਂ ਔਰੇਂਜ ਪੈਸ਼ਨ ਫਰੂਟ ਸਾਡਾ ਬੈਸਟ ਮੌਕਟੇਲ ਹੈ ਜਿਹੜਾ ਤੁਸੀਂ ਟਰਾਈ ਕਰਕੇ ਤੁਹਾਨੂੰ ਬਿਲਕੁਲ ਰਿਫਰੈਸ਼ਿੰਗ ਹੈ ਜੀ, ਠੀਕ ਹੈ ਜੀ। ਉਹਦੇ ਵਿੱਚ ਅਸੀਂ ਫਰੈਸ਼ ਔਰੇਂਜ ਚੰਕਸ ਪਾਵਾਂਗੇ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪੈਸ਼ਨ ਫਰੂਟ, ਆ ਦੇਖੋ ਸਾਡੇ ਬ੍ਰਾਂਡ ਜੀ, ਸਾਡੇ ਕੋਲ ਕੋਈ ਉਹ ਲੋਕਲ ਬ੍ਰਾਂਡ ਨਹੀਂ ਹੈਗਾ।
ਤਾਂ because ਇਸ ਤੇ ਸ਼ਹਿਰ ਦੀ ਗੱਲ ਕੀਤੀ ਜਾਵੇ, ਬਹੁਤ ਘੱਟ ਹੈ, ਤਾਂ ਹੈ ਹੀ ਨਹੀਂ ਮੈਨੂੰ ਲੱਗਦਾ।
ਹਾਂਜੀ, ਇਹ ਹੈ ਹੀ ਨਹੀਂ ਜੀ, ਆਪਸ਼ਨ ਹੀ ਨਹੀਂ ਹੈਗੀ ਜੀ।
ਤਾਂ ਤਸਵੀਰ ਦੇਖ ਸਕਦੇ ਹੋ, ਤਾਂ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਤਾਂ ਇਹ ਚੀਜ਼ਾਂ ਤੁਹਾਨੂੰ ਜ਼ਰੂਰ ਮਿਲ ਜਾਂਦੀਆਂ ਨੇ, ਪਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜੀ ਇਹ ਨਵੀਂ ਸ਼ੁਰੂਆਤ ਕੀਤੀ ਗਈ ਹੈ।
ਇਹਦੇ ਵਿੱਚ ਆਪਾਂ ਲੈਮਨ ਜੂਸ।
ਇਹਨੂੰ ਆਪਾਂ ਹਲਕਾ ਜਿਹਾ ਮਡਲ ਕਰਨਾ ਤਾਂ ਜਿਹਦਾ ਜਿਹੜਾ ਫਲੇਵਰ ਆ ਉਹ ਆ ਜਾਏ ਪ੍ਰੋਪਰ ਜੀ।
ਸਹੀ ਹੈ ਜੀ। ਜੀ ਜੀ ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਤਾਂ ਤਿਆਰ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ।
ਉਹਦੇ ਵਿੱਚ ਫੁੱਲ ਆਫ ਆਈਸ। ਦੇਖੋ, ਸਾਡੀ ਕ੍ਰਸ਼ ਆਈਸ ਹੈ, ਇਹ ਕਿਸੇ ਕੋਲ ਸਿਸਟਮ ਹੈ ਨਹੀਂ ਜੀ।
ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਚੰਡੀਗੜ੍ਹ ਵਰਗੇ ਸ਼ਹਿਰਾਂ 'ਚ ਇਹ ਚੀਜ਼ਾਂ ਤੁਹਾਨੂੰ ਜ਼ਰੂਰ ਟੇਸਟ ਕਰਨ ਨੂੰ ਮਿਲਦੀਆਂ ਨੇ, ਪਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਤਾਂ ਤੁਹਾਨੂੰ ਇੱਕ ਵਾਰ ਲੋਕੇਸ਼ਨ ਵੀ ਦੱਸ ਦਈਏ ਕਿ ਭਵਾਨੀਗੜ੍ਹ ਮੇਨ ਬਾਜ਼ਾਰ ਪੁਰਾਣਾ ਨਿਰੰਕਾਰੀ ਭਵਨ ਦੇ ਲਵੇ ਜਿਹੜੀ ਇਹ ਸ਼ੁਰੂਆਤ ਕੀਤੀ ਗਈ ਹੈ ਮਿਸਟਰ ਬੀ ਦੇ ਬ੍ਰਾਂਡ ਦੇ ਨਾਮ ਤੋਂ। ਤਾਂ ਤਸਵੀਰ ਦੇਖ ਸਕਦੇ ਹੋ ਤੁਸੀਂ। ਤਾਂ ਜਿਹੜਾ ਔਰੇਂਜ ਮੌਕਟੇਲ,
ਹਾਂਜੀ, orange passion fruit sir.
ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਤੇ ਇਹਦਾ ਪ੍ਰਾਈਸ ਕੀ ਹੈ ਭਾਜੀ?
ਪ੍ਰਾਈਸ ਸਰ ਅਸੀਂ ਸੌ ਰੁਪਏ ਰੱਖਿਆ ਜੀ, ਬਿਲਕੁਲ ਸ਼ਹਿ- ਸ਼ਹਿਰ ਦੇ ਲੋਕਾਂ ਦੇ ਹਿਸਾਬ ਨਾਲ। ਤੁਸੀਂ ਇਹ ਪਟਿਆਲੇ ਜਾਂ ਚੰਡੀਗੜ੍ਹ ਜਾ ਕੇ ਪੀਓਗੇ, ਇੱਕ ਫਾਈਵ ਸਟਾਰ ਹੋਟਲ ਵਾਲੀ ਆਪਾਂ ਆਈਟਮ ਦੇ ਰਹੇ ਹਾਂ, ਜਿਹੜੀ ਉੱਥੇ ਸਟਾਰਟਿੰਗ ਫਰੋਮ ਤਿੰਨ ਸੌ ਪੰਜਾਹ ਤੋਂ ਚਾਰ ਸੌ ਤੱਕ ਜਾਂਦੀ ਹੈ ਜੀ। ਅਸੀਂ ਆਪਣੇ ਲੋਕਲ ਸ਼ਹਿਰ ਵਿੱਚ ਲੋਕਾਂ ਨੂੰ ਟੇਸਟ ਦੇਣ ਵਾਸਤੇ ਅਸੀਂ ਸੌ ਰੁਪਏ ਤੋਂ ਸਟਾਰਟ ਕਰਿਆ ਜੀ ਸਰ।
ਤਾਂ ਹੋਰ ਕਿਹੜਾ ਕਿਹੜਾ ਬ੍ਰਾਂਡ ਹੈ ਜਿਹੜਾ ਭਾਜੀ ਤੁਸੀਂ ਇੱਥੇ ਲੈ ਕੇ ਆਏ ਹੋ?
ਹੋ ਸਰ, ਬਹੁਤ ਸਾਰੀਆਂ ਆਪਸ਼ਨ ਆਪਸ਼ਨਸ ਨੇ ਮੇਰੇ ਕੋਲ, ਸਾਰੇ ਰਿਫਰੈਸ਼ਿੰਗ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਵਰਜਨ ਮੋਜੀਟੋ ਟਰਾਈ ਕਰਾਂਗੇ, ਜਿਹੜੀ ਕਲਾਸਿਕ ਆ, ਪੂਰੇ ਵਰਲਡ ਦੇ ਵਿੱਚ ਫੇਮਸ ਹੈ ਜੀ, ਠੀਕ ਹੈ ਜੀ, ਉਹ ਵੀ ਰਿਫਰੈਸ਼ਿੰਗ ਹੈ ਜੀ। ਉਹ ਹੋਰ ਸਾਡੇ ਕੋਲ ਸ਼ੇਕ ਨੇ ਸਰ, ਬਹੁਤ ਵਧੀਆ ਸ਼ੇਕ ਨੇ ਸਾਰੇ, ਠੀਕ ਹੈ ਜੀ।
ਤੇ ਹੋਰ ਕੀ ਕੀ ਸਮਾਨ ਪਿਆ?
ਉਸ ਤੋਂ ਬਾਅਦ ਆਪਣੇ ਕੋਲ ਬਰਗਰ ਨੇ, ਫਰਾਈਸ ਨੇ, ਇੱਕ ਪੀਟਾ ਪੌਕਟਾ, ਜਿਵੇਂ ਆਪਣਾ ਪੰਜਾਬੀ ਕੁਲਚਾ ਹੁੰਦਾ, ਉਸ ਤੋਂ ਵੀ ਅਸੀਂ ਵੈਸਟਰਨ ਕਲਚਰ ਚੋਂ ਲੈ ਕੇ ਆਏ ਹਾਂ ਜੀ। ਉਹ ਲੰਡਨ ਦੇ ਵਿੱਚ ਬੜਾ ਫੇਮਸ, ਉਹ ਵੀ ਅਸੀਂ ਸ਼ੁਰੂ ਕਰਾਂਗੇ ਜੀ। ਹੌਲੀ ਹੌਲੀ ਅਸੀਂ ਚਾਈਨੀਜ਼ ਆਈਟਮਾਂ ਵੀ ਐਡ ਕਰਾਂਗੇ, ਐਜ਼ ਪਰ ਲੋਕਾਂ ਦਾ ਰਿਸਪੌਂਸ ਕੀ ਮਿਲ ਰਿਹਾ ਜੀ ਆਪਾਂ ਨੂੰ ਉਹਦੇ।
ਤਾਂ ਸਾਫ ਸਫਾਈ ਨੂੰ ਲੈ ਕੇ ਵੀ ਜਿਹੜਾ ਖਾਸ?
ਸਰ, ਮੇਰਾ ਖਾ ਬਿਲਕੁਲ ਨੀਟ ਐਂਡ ਕਲੀਨ ਹੋਊਗਾ ਜੀ, ਕੋਈ ਉਹਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ, ਸਾਰੀ ਫਰੈਸ਼ ਐਂਡ ਹੈਲਦੀ, ਸਾਰੇ ਫਰੂਟਸ ਵੀ ਫਰੈਸ਼ ਹੋਣਗੇ। ਇਦਾਂ ਨਹੀਂ ਕਿ ਅਸੀਂ ਉਹ ਚੀਜ਼ ਤੁਹਾਡੇ ਸਾਹਮਣੇ ਤਿਆਰ ਕਰਾਵਾਂਗੇ, ਇਹ ਨਹੀਂ ਕਿ ਸਾਡੀ ਤਿਆਰ ਕਰੀ ਹੋਈ ਪਈ ਹੈ ਤੇ ਤੁਹਾਨੂੰ ਚੱਕ ਕੇ ਦੇਤਾ, ਤੁਹਾਡੇ ਸਾਹਮਣੇ ਹੋਊਗੀ ਵਿਦਨ ਮਿੰਟ ਦੇ ਵਿੱਚ।
ਤਾਂ ਮੈਂ ਤਾਂ ਮੇਰੇ ਨਾਲ ਮੈਡਮ ਵੀ ਮੌਜੂਦ ਨੇ। ਮੈਡਮ, ਕਿਸ ਤਰੀਕੇ ਜ਼ਿਹਨ ਦੇ ਵਿੱਚ ਆਏ ਵੀ ਚੰਡੀਗੜ੍ਹੋਂ ਕੰਮ ਆਪਣੇ ਨਿੱਜੀ ਸ਼ਹਿਰ ਜਿਹੜਾ ਭਵਾਨੀਗੜ੍ਹ ਲਈ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਭਵਾਨੀਗੜ੍ਹ ਵਿੱਚ ਕਰਕੇ। ਹਾਂਜੀ।
ਤਾਂ ਇਹ ਸਮਾਨ ਪਹਿਲਾਂ ਜੇਕਰ ਗੱਲ ਕੀਤੀ ਜਾਵੇ ਚੰਡੀਗੜ੍ਹ ਵਗੈਰਾ ਜ਼ਰੂਰ ਹਾਈਲਾਈਟਸ ਹੁੰਦਾ, ਪਰ ਉਰੇ ਸ਼ਹਿਰਾਂ ਦੇ ਵਿੱਚ ਬਹੁਤ ਘੱਟ ਲੋਕਾਂ ਨੂੰ ਪਤਾ ਸੀ।
ਹਾਂਜੀ, ਅਸੀਂ ਨਵੀਂ ਚੀਜ਼ ਲੈ ਕੇ ਆਏ ਜੀ, ਇਸ ਲਈ ਅਸੀਂ ਸਫਾਈ ਦਾ ਵੀ ਬਹੁਤ ਧਿਆਨ ਰੱਖਾਂਗੇ ਜੀ। ਇਸ ਵਾਰ ਨਵੀਂ ਚੀਜ਼ ਅਸੀਂ ਲੈ ਕੇ ਐਡ ਕੀਤੀ ਹੈ। ਹਾਂਜੀ।
ਤਾਂ ਤਸਵੀਰ ਦੇਖ ਸਕਦੇ ਹੋ। ਬਾਈ ਜੀ, ਤਿਆਰ ਹੈ ਫਿਰ ਪੂਰਾ ਆਪਾਂ ਪਈਏ। ਤਾਂ ਸਾਡੇ ਨਾਲ ਹੋਰ ਵੀ ਨੌਜਵਾਨ ਮੌਜੂਦ ਨੇ, ਪਿਆਓ ਫਿਰ ਦੇਖੀਏ। ਅਹ, ਅਹ, ਵੀਰ ਜੀ, ਦੇਖੋ ਕਿ ਚੰਡੀਗੜ੍ਹ ਨੂੰ ਮਾਤ ਪਾਉਂਦਾ ਭਵਾਨੀਗੜ੍ਹ ਸ਼ਹਿਰ ਦੇ ਵਿੱਚ।
ਹਾਂਜੀ ਹਾਂ ਵੀਰੇ, ਬਹੁਤ ਵਧੀਆ। ਆਪਾਂ ਤਾਂ ਇਹੀ ਚਾਹੁੰਦੇ, ਚਲੋ ਆਪਣੇ ਪੰਜਾਬੀ ਭਰਾ ਸਾਰੇ ਕਾਮਯਾਬ ਹੋਣ, ਵੀ ਜਿਹੜੇ ਲੋਕ ਬਾਹਰ ਜਾ ਰਹੇ ਨੇ, ਉੱਥੇ ਜਾ ਕੇ ਮਿਹਨਤ ਕਰ ਰਹੇ ਨੇ, ਉਹੀ ਆਪਣੇ ਪੰਜਾਬ 'ਚ ਕਰਨ। ਹਾਂਜੀ ਹਾਂ।
ਤਾਂ ਭਾਜੀ, ਫਿਰ ਉੱਥੇ ਚੰਡੀਗੜ੍ਹ ਵੀ ਇਹਨਾਂ ਚੀਜ਼ਾਂ ਨਾਲ ਹਾਈਲਾਈਟ ਸੀਗਾ, ਤਾਂ ਇਹ ਬ੍ਰਾਂਡ ਜਿਹੜਾ ਆਪਦਾ ਤਿਆਰ ਕੀਤਾ ਗਿਆ,
ਹਾਂਜੀ ਸਰ, ਹਾਂਜੀ, ਮੌਕਟੇਲ। ਹਾਂਜੀ, ਮਿਸਟਰ ਬੀ, ਹਾਂਜੀ ਹਾਂਜੀ।
ਤਾਂ ਕਿੱਦਾਂ ਲੱਗਿਆ ਵੀਰੇ ਟੇਸਟ?
ਟੇਸਟ ਦੇਖਦੇ ਜੀ।
ਤਾਂ ਕਿਉਂਕਿ ਸਾਡੇ ਅਸੀਂ ਛੋਟੇ ਜਿਹੇ ਸ਼ਹਿਰ ਦੇ ਵਾਸੀ ਹਾਂ, ਤਾਂ ਸਾਨੂੰ ਬਹੁਤ ਘੱਟ ਇਹਨਾਂ ਚੀਜ਼ਾਂ ਦਾ ਪਤਾ। ਕਿਵੇਂ ਲੱਗਿਆ ਚੰਡੀਗੜ੍ਹ ਵਰਗੇ ਸ਼ਹਿਰ ਨੂੰ ਪਾਉਂਦਾ ਮਾਤ?
ਹਾਂਜੀ ਹਾਂ ਵੀਰੇ, ਟੇਸਟ ਬਹੁਤ ਵਧੀਆ।
ਬਹੁਤ ਵਧੀਆ।
ਹਾਂਜੀ ਹਾਂ।
ਤਾਂ ਹੋਰ ਭਾਜੀ, ਆਪਣੇ ਕਿਹੜੇ ਕਿਹੜੇ ਜਿਹੜਾ ਫਲੇਵਰ ਹੈ ਤਾਂ ਜਿਹੜਾ ਹਾਈਲਾਈਟਸ ਨੂੰ ਜਿਹੜਾ ਅਸੀਂ ਕਹਿ ਸਕਦੇ ਹਾਂ ਨੇੜੇ ਤੇੜੇ?
ਸਾਡੇ ਕੋਲ ਇਹ ਤੋਂ ਬਾਅਦ ਅਸੀਂ ਸਾਡੇ ਕੋਲ ਕੋਕੋਨਟ ਫਲੋਰੀਡਾ ਜੀ, ਮੌਕਟੇਲ ਦਾ ਨਾਮ ਹੈ, ਇਹ ਔਰੇਂਜ ਪੈਸ਼ਨ ਫਰੂਟ ਸੀਗਾ ਤੇ ਉਹਦੇ ਵਿੱਚ ਅਸੀਂ ਫਰੈਸ਼ ਕੋਕੋਨਟ ਵਾਟਰ ਯੂਜ਼ ਕਰ ਰਹੇ ਹਾਂ ਜੀ।
ਠੀਕ ਹੈ।
ਹਾਂਜੀ ਹਾਂਜੀ, ਉਹ ਵੀ ਤੁਹਾਨੂੰ ਅਸੀਂ ਬਣਾ ਕੇ ਦਿਖਾਵਾਂਗੇ। ਉਸ ਤੋਂ ਬਾਅਦ ਵਰਜਨ ਮੋਜੀਟੋ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਪੋਮੋਗ੍ਰੇਨੇਟ ਬੇਸਿਲ ਮੋਜੀਟੋ ਹੈ ਜੀ। ਉਸ ਤੋਂ ਬਾਅਦ ਔਰੇਂਜ ਆਪਣਾ ਸਟ੍ਰਾਬੇਰੀ ਐਂਡ ਬੇਜ਼ਿਲ ਆ। ਸੋ ਬਹੁਤ ਸਾਰੀ ਆਪਸ਼ਨਸ ਨੇ ਮੇਰੇ ਕੋਲ ਜਿਹੜੀਆਂ ਵੀ ਪੂਰੀਆਂ ਜਿਹੜੇ ਫਾਈਵ ਸਟਾਰ ਤੁਹਾਨੂੰ ਮਿਲਦੀਆਂ ਨੇ ਜੀ।
ਤਾਂ ਸ਼ਹਿਰ ਵਾਸੀਆਂ ਨੂੰ ਕੀ ਬੇਨਤੀ ਕਰਨਾ ਚਾਹੁੰਦੇ?
ਬੇਨਤੀ ਕਰ ਸਰ, ਤੁਸੀਂ ਆਓ ਸਾਡੇ ਕੋਲ, ਸਾਡਾ ਟੇਸਟ ਦੇਖੋ, ਸਾਨੂੰ ਕੰਪੇਅਰ ਕਰੋ ਕਿ ਤੁਸੀਂ ਪਟਿਆਲੇ ਤੇ ਚੰਡੀਗੜ੍ਹ ਨੂੰ ਅਸੀਂ ਮਾਤ ਦਿੰਦੇ ਹਾਂ ਕਿ ਨਹੀਂ ਦਿੰਦੇ।
ਤਾਂ ਇੱਕ ਵਾਰ ਲੋਕੇਸ਼ਨ ਵੀ ਜ਼ਰੂਰ।
ਲੋਕੇਸ਼ਨ ਆਪਣੀ ਹੈਗੀ ਹੈ ਜਿਹੜਾ ਓਲਡ ਆਪਣਾ ਨਿਰੰਕਾਰੀ ਭਵਨ ਸੀ, ਨਾਲ ਹੀ ਨਾਲ ਉੱਥੇ ਨਾ ਆਪਣਾ ਇਹ ਕਿਹੜੀ ਸ਼ਾਪ ਆ ਉਹ ਆਹ ਟਿਕਟੌਕ ਦੇ ਬਿਲਕੁਲ ਨਾਲ ਵਾਲੀ ਸ਼ਾਪ ਜੀ, ਹੈਪੀ ਡੈਰੀ ਦੇ ਬਿਲਕੁਲ ਨਾਲ ਵਾਲੀ ਸ਼ਾਪ ਆਪਣੀ ਜੀ। ਆਓ ਤੇ ਵਿਜ਼ਿਟ ਕਰੋ ਤੇ ਇੰਜੋਏ ਕਰੋ ਸਰ।
ਜ਼ਰੂਰ ਜੀ। ਤਾਂ ਜਿਹੜਾ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਇੱਕ ਸ਼ੁਰੂਆਤ ਕੀਤੀ ਗਈ ਹੈ ਪਰਿਵਾਰ ਦੇ ਵੱਲੋਂ, ਕਿਉਂਕਿ ਇਹਨਾਂ ਚੀਜ਼ਾਂ ਦੀ ਗੱਲ ਕਰੀਏ, ਮੌਕਟੇਲ ਦੇ ਜਿਹੜੇ ਨਵੇਂ-ਨਵੇਂ ਬ੍ਰਾਂਡ ਨੇ ਤਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਜ਼ਰੂਰ ਮਿਲਦੇ ਸੀ, ਪਰ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਪਹਿਲੀ ਵਾਰ ਜਿਹੜੀ ਸ਼ੁਰੂਆਤ ਹੋਈ ਹੈ।
ਅ, ਬਹੁਤ ਵਧੀਆ ਗੱਲ ਹੈ। ਜਿਹੜਾ ਇਹ ਖਾਣਾ ਹੈ, ਜਿਹੜੀ ਅੱਜ ਕੱਲ ਦੀ ਸਾਡੀ ਯੂਥ ਹੈ, ਉਹਨਾਂ ਦਾ ਮਨ ਭਾਉਂਦਾ ਖਾਣਾ ਹੈ। ਮਿਸਟਰ ਬੀ ਜਿਹੜਾ ਖੋਲਿਆ ਬੂਟਾ ਸਿੰਘ ਨੇ, ਹਾਂ, ਤੇ ਮੈਂ ਬੂਟਾ ਸਿੰਘ ਨੂੰ, ਇਹਨਾਂ ਦੀ ਪੂਰੀ ਟੀਮ ਨੂੰ ਤੇ ਇਹਨਾਂ ਦੇ ਪੂਰੇ ਪਰਿਵਾਰ ਨੂੰ ਅੱਜ ਦੀ ਜਿਹੜਾ ਇਹ ਉਦਘਾਟਨ ਹੋਇਆ ਹੈ, ਉਹਦੇ ਉੱਤੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਮੈਂ ਸ਼ੁਭ ਕਾਮਨਾ ਕਰਦਾ ਕਿ ਇਹ ਵਧੀਆ ਮਿਹਨਤ ਵੀ ਕਰਨ ਤੇ ਇਹ ਜ਼ਿੰਦਗੀ ਦੇ ਵਿੱਚ ਆਪਣੀ ਜਿਹੜਾ ਮਿਸਟਰ ਬੀ ਬਰਗਰ ਪੀਜ਼ਾ ਇਹਨਾਂ ਨੇ ਸ਼ੁਰੂ ਕੀਤਾ, ਉਹਦੇ ਵਿੱਚ ਕਾਮਯਾਬ ਹੋਣ। Thanks.
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ, ਅਗਰਸੈਨ ਜਯੰਤੀ ਹੈ, ਸਭ ਨੂੰ ਅ, ਨਗਰ ਨਿਵਾਸੀਆਂ ਨੂੰ, ਸਭ ਨੂੰ, ਪਤਵੰਤੇ ਸੱਜਣਾਂ ਨੂੰ ਬਹੁਤ ਬਹੁਤ ਮੇਰੇ ਵੱਲੋਂ ਮੁਬਾਰਕਾਂ। ਸੋ ਅੱਜ ਅਸੀਂ ਇੱਕ ਨਵੀਂ ਸਾਡੀ ਅ, ਗੁੜੀਆ ਅਮਨਦੀਪ ਅਮਨ ਨੇ ਅ, ਸ਼ੁਰੂਆਤ ਕੀਤੀ ਹੈ ਮਿਸਟਰ ਬੀ। ਇੱਥੇ ਬਰਗਰ ਪੀਜ਼ਾ ਬਹੁਤ ਹੀ ਇਹਨਾਂ ਨੇ ਭਾਵੇਂ ਅ, ਕੁਛ ਟਾਈਮ ਪਹਿਲਾਂ ਮੋਹਾਲੀ ਕੰਮ ਕੀਤਾ ਇਹਨਾਂ ਨੇ ਕਾਫੀ ਟਾਈਮ, ਤੇ ਮੋਹਾਲੀ ਦੇ ਵਿੱਚ ਚਲੋ ਬੱਚੇ ਵੱਡੇ ਹੋ ਗਏ, ਬੱਚੇ ਛੋਟੇ ਹੋਣ ਕਰਕੇ, ਬੱਚਿਆਂ ਦੀ ਸੈਟਿੰਗ ਨਾ ਹੋਣ ਕਰਕੇ ਹੁਣ ਇਹਨਾਂ ਨੇ ਇੱਥੇ ਨਵਾਂ ਇੱਕ ਲਾਈਫ ਸ਼ੁਰੂ ਕੀਤੀ ਹੈ। ਉੱਥੇ ਇਹਨਾਂ ਦਾ ਕੰਮ ਬਹੁਤ ਵਧੀਆ ਸੀਗਾ। ਉੱਥੇ ਵੀ ਬਹੁਤ ਵਧੀਆ, ਉੱਥੇ ਲਾਈਨ ਚ ਲਾ ਕੇ ਇਹਨਾਂ ਤੋਂ ਲੋਕ ਲੈਂਦੇ ਸੀਗੇ, ਖਾਂਦੇ ਸੀਗੇ, ਕਿਉਂਕਿ ਇਹਨਾਂ ਦਾ ਕੰਮ ਬਹੁਤ ਹੀ ਸਫਾਈ ਨਾਲ, ਬਹੁਤ ਹੀ ਸੁਚੱਜੇ ਢੰਗ ਨਾਲ ਤੇ ਬਹੁਤ ਹੀ ਵਧੀਆ ਅ, ਮਿਠਾਸ ਲਾ ਲਓ ਜਾਂ ਫਿਰ ਅ, ਜਿਹੜੀ ਹੈਗੀ ਆ ਕਲੀਅਰਟੀ ਲਾ ਲਓ, ਹਨਾ, ਬਹੁਤ ਵਧੀਆ ਸੀਗੀ। ਸੋ ਇਸ ਮੌਕੇ ਤੇ ਮੈਂ ਬਹੁਤ I am very happy, ਹਨਾ। ਇਸ ਦੀ ਜਿਹੜੀ ਲੋਕੇਸ਼ਨ ਆ ਮੇਨ ਭਵਾਨੀਗੜ੍ਹ ਦੇ ਵਿੱਚ, ਇਹ ਚੀਜ਼ ਦੀ ਲੋੜ ਸੀਗੀ ਫਾਸਟ ਫੂਡ ਦੀ ਵੀ। ਸਾਡੇ ਅ, ਪਰਮ ਮਿੱਤਰ ਬੂਟਾ ਜੀ ਨੇ, ਹਨਾ, ਇਹਨਾਂ ਦੀ ਵੀ ਬਹੁਤ ਇਸ ਫੀਲਡ ਦੇ ਵਿੱਚ ਪੱਚੀ ਤਕਰੀਬਨ ਪੱਚੀ ਛੱਬੀ ਸਾਲ ਜੌਬ ਹੋ ਗਈ ਤੇ ਇਸ ਭਵਾਨੀਗੜ੍ਹ ਦੇ ਵਿੱਚ ਇਹ ਜਿੱਥੇ ਆਪਾਂ ਨੇ ਅ, ਇਹਨਾਂ ਨੇ ਸ਼ੁਰੂ ਕੀਤਾ ਹੈ ਵਰਕ, ਇਹ ਬਿਲਕੁਲ ਆਪਣੇ ਜਿਹੜਾ ਨਿਰੰਕਾਰੀ ਭਵਨ, ਪੁਰਾਣਾ ਨਿਰੰਕਾਰੀ ਭਵਨ, ਉਹਦੇ ਬਿਲਕੁਲ ਨਾਲ ਆ ਵੀ ਆਪਣੇ ਮਿਸਟਰ ਬੀ। ਤੁਸੀਂ ਇੱਥੇ ਆ ਕੇ ਟੇਸਟ ਦੇਖੋ ਇਹਨਾਂ ਦਾ, ਬਾਕੀ ਤੁਹਾਨੂੰ ਸਾਰਾ ਜਿਹੜਾ ਹੈਗਾ ਟੇਸਟ ਦੇਖ ਕੇ ਪਤਾ ਲੱਗ ਜੂਗਾ, ਸਫਾਈ ਦਾ ਪਤਾ ਲੱਗ ਜੂਗਾ।
ਆ ਕੇ ਤੁਸੀਂ ਦੇਖੋਗੇ, ਬਾਕੀ ਦੁਬਾਰਾ ਕਹਿਣ ਦੀ ਲੋੜ ਨਹੀਂ ਪੈਣੀ ਮੈਨੂੰ ਲੱਗਦਾ ਹੈ, ਕਿਉਂਕਿ ਅਸੀਂ ਦੇਖਿਆ ਚੰਡੀਗੜ੍ਹ ਇਹਨਾਂ ਦਾ ਕੰਮ ਹਨਾ, ਕਿਉਂਕਿ ਦੋ ਕੁੜੀਆਂ ਨੇ, ਇੱਕ ਮ- ਮੈਡਮ ਮਨਪ੍ਰੀਤ ਵੀ ਹੈਗੀ ਆ ਸਾਡੇ, ਜਾਂ ਫਿਰ ਇਹਨਾਂ ਨੇ ਕੰਮ ਸਾਹਮਣਾ ਅਮਨ ਤੇ ਮਨਪ੍ਰੀਤ ਨੇ, ਦੋ ਲੜਕੀਆਂ ਨੇ ਇੱਥੇ, ਠੀਕ ਹੈ, ਦੋਹਾਂ ਨੇ ਕੰਮ ਸਾਹਮਣਾ ਇਹਨਾਂ ਨੇ। ਮੇਰੇ ਵੱਲੋਂ ਫਿਰ ਦੁਬਾਰਾ ਫਿਰ ਸ਼ੁਭ ਕਾਮਨਾਵਾਂ ਹਾਂ। Thank you.
ਤਾਂ ਤੁਹਾਨੂੰ ਇੱਕ ਵਾਰ ਲੋਕੇਸ਼ਨ ਦਿਖਾ ਦਿੰਦੇ ਹਾਂ ਇਹਦੀ। ਤਾਂ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਨਿਰੰਕਾਰੀ ਭਵਨ ਦੇ ਬਿਲਕੁਲ ਕਰੀਬ ਹੈ ਤੇ ਸਾਹਮਣੇ ਜੇਕਰ ਗੱਲ ਕਰੀਏ ਤਾਂ ਪੁਰਾਣਾ ਨਗਰ ਕੌਂਸਲ ਹੈ। ਤਾਂ ਭਵਾਨੀਗੜ੍ਹ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ। ਤਾਂ ਅਸੀਂ ਵੀ ਆਪਣੇ ਦਰਸ਼ਕਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਾਂਗੇ ਕਿ ਤੁਸੀਂ ਵੀ ਜ਼ਰੂਰ ਉਰੇ ਆ ਕੇ ਟੇਸਟ ਦਾ ਲੁਤਫ ਲਓ, ਤਾਂ ਕਿ ਤੁਹਾਨੂੰ ਵੀ ਚੰਡੀਗੜ੍ਹ ਵਰਗੀ ਫੀਲਿੰਗ ਹੈ ਜਿਹੜੀ ਤਾਂ ਭਵਾਨੀਗੜ੍ਹ ਸ਼ਹਿਰ ਦੇ ਵਿੱਚ ਆ ਸਕੇ। ਮਾਲਵਾ ਟੀਵੀ ਦੇ ਲਈ ਭਵਾਨੀਗੜ੍ਹ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।